ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਰਿਹਾਇਸ਼ ਤੇ ਉਹਨਾਂ ਨੂੰ ਮਿਲਣ ਪਹੁੰਚੇ, ਜਿੱਥੇ ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਇੱਕ ਮੰਗ ਪੱਤਰ ਦਿੱਤਾ। ਦੱਸਦੇ ਕਿ ਇਸ ਮੌਕੇ ਤਰਸੇਮ ਸਿੰਘ ਦੇ ਨਾਲ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਵੀ ਮੌਜੂਦ ਰਹੇ। ਤਰਸੇਮ ਸਿੰਘ ਨੇ ਕਿਹਾ ਕਿ ਅਸੀਂ ਸੁਖਬੀਰ ਸਿੰਘ ਬਾਦਲ ਦੇ ਮਸਲੇ ਤੇ ਜਥੇਦਾਰ ਸਾਹਿਬ ਨੂੰ ਅਪੀਲ ਕਰਕੇ ਆਏ ਹਾਂ ਕਿ ਉਹ ਨਿਰਪੱਖ ਹੋ ਕੇ ਤੇ ਬਿਨਾਂ ਕਿਸੇ ਦਬਾਅ ਦੇ ਸੁਖਬੀਰ ਬਾਦਲ ਤੇ ਉਹਨਾਂ ਦੀ ਲੀਡਰਸ਼ਿਪ ਨੂੰ ਸਜ਼ਾ ਲਗਾਉਣ। ਤਰਸੇਮ ਸਿੰਘ ਨੇ ਕਿਹਾ ਕਿ ਅਕਾਲੀਆਂ ਵੱਲੋਂ ਜਥੇਦਾਰਾਂ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਿ ਬਹੁਤ ਗਲਤ ਹੈ। ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਜਥੇਦਾਰ ਸਾਹਿਬ ਨੂੰ ਫੈਸਲਾ ਕਰਨ ਦੀ ਅਪੀਲ ਕੀਤੀ ਗਈ ਹੈ। ਉਹਨਾਂ ਕਿਹਾ ਕਿ ਅਸੀਂ ਜਥੇਦਾਰ ਸਾਹਿਬ ਨੂੰ ਕਿਹਾ ਕਿ ਕਿਸੇ ਦਬਾਅ ਹੇਠ ਆ ਕੇ ਕੋਈ ਅਜਿਹਾ ਫੈਸਲਾ ਨਾ ਲੈਣਾ ਜੋ ਸਿੱਖ ਕੌਮ ਨੂੰ ਪ੍ਰਵਾਨ ਨਾ ਹੋਵੇ।
ਸਾਹਿਬ ਵਿਖੇ ਪਹੁੰਚੇ ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੀਰੀ ਪੀਰੀ ਦੇ ਤਖਤ ਤੇ ਮੱਥਾ ਟੇਕਿਆ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਕਿ ਸਾਡੀ ਕੌਮ ਨੂੰ ਕੋਈ ਸਿੱਧਾ ਰਸਤਾ ਦਿਖਾਓ, ਚੜ੍ਹਦੀ ਕਲਾ ਕਰੋ ਕੌਮ ਦੀ। ਤੇ ਜੋ ਸਾਡੀ ਕੌਮ 'ਚ ਦੁਬਿਧਾ ਵਾ, ਉਹਨੂੰ ਵੀ ਜਥੇਦਾਰ ਸਾਹਿਬ ਨੂੰ ਮਿਲ ਕੇ ਵੀ ਅਸੀਂ ਇਹ ਬੇਨਤੀ ਕੀਤੀ ਕਿ ਕੌਮ ਬੜੀ ਦੁਬਿਧਾ ਦੀ ਸ਼ਿਕਾਰ ਆ, ਬੜੀ ਨਿਰਾਸ਼ਾ 'ਚ ਆ, ਤੇ ਤੁਸੀਂ ਇਹ ਇਸ ਚੀਜ਼ ਨੂੰ ਕੋਈ ਕੌਮ ਦੀਆਂ ਭਾਵਨਾਵਾਂ, ਕੌਮ ਦੀ ਤਰਜਮਾਨੀ ਕਰਦਾ ਹੋਇਆ ਫੈਸਲਾ ਜੋ ਵੀ ਉਹ ਪੂਰੀ ਜਾਂਚ ਵਿੱਚ ਕਰਕੇ ਕਿਸੇ ਵੀ ਦਬਾਅ ਤੋਂ ਰਹਿਤ ਹੋ ਕੇ ਫੈਸਲਾ ਦਿਓ ਕਿ ਜਿਹੜਾ ਕੌਮ ਨੂੰ ਪ੍ਰਵਾਨ ਹੋਵੇ। ਇਹ ਨਾ ਹੋਵੇ ਕਿ ਕੋਈ ਕਿਸੇ ਦੇ ਦਬਾਅ ਹੇਠ ਕੋਈ ਫੈਸਲਾ ਇਹੋ ਜਿਹਾ ਆ ਜੇ ਤੇ ਆਪਣੇ ਕੌਮ ਨਾ ਪ੍ਰਵਾਨ ਕਰੇ ਉਹਨੂੰ, ਤੇ ਮੁੜ ਕੇ ਫਿਰ ਇਹਦੇ ਨਾਲ ਜਥੇਦਾਰ ਦੇ ਅਹੁਦੇ ਵਕਾਰ ਨੂੰ ਵੀ ਢਾਹ ਲੱਗੂਗੀ ਤੇ ਕੌਮ ਵੀ ਦੁਬਿਧਾ ਦਾ ਸ਼ਿਕਾਰ ਹੋਊਗੀ।
ਦੋ ਦਸੰਬਰ ਨੂੰ ਮੀਟਿੰਗ ਹੋਣ ਜਾ ਰਹੀ ਸਿੰਘ ਸਾਹਿਬਾਨਾਂ ਦੀ ਔਰ ਸੁਖਬੀਰ ਬਾਦਲ ਤੇ ਫੈਸਲਾ ਕਰਨਾ, ਔਰ ਜੇ ਦੇਖਿਆ ਜਾਵੇ ਤਾਂ ਸਮੁੱਚੇ ਸਿੱਖ ਪੰਥ ਦੀਆਂ ਨਜ਼ਰਾਂ ਇਸ ਫੈਸਲੇ ਤੇ ਨੇ। ਕੀ ਲੱਗਦਾ ਕਿ ਕਿਵੇਂ ਦੀ ਸਜ਼ਾ ਉਹਨਾਂ ਨੂੰ ਹੋ ਸਕਦੀ?
ਨਹੀਂ, ਇਹ ਤੇ ਹੁਣ ਤੈਅ ਤੇ ਜਥੇਦਾਰ ਸਾਹਿਬ ਨੇ ਕਰਨਾ, ਪਰ ਮੇਰੇ ਸਾਡਾ ਤੇ ਇਹੋ ਹੀ ਰਾਏ ਆ ਕਿ ਜਿੱਦਾਂ ਦਾ ਕਿਸੇ ਨੇ ਕੋਈ ਗੁਨਾਹ ਕੀਤਾ ਉਹਦੇ ਉਹਦੇ ਅਨੁਸਾਰ ਹੀ ਉਹਦੀ ਸਜ਼ਾ ਹੋਵੇ।
ਜੀ ਐਮਪੀ ਸਾਹਿਬ, ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਮਿਲੇ ਸੀ। ਉਹਨਾਂ ਨੂੰ ਜਿੰਨੀਆਂ ਵੀ ਗੱਲਾਂ ਐ, ਜਿੰਨਾ ਕੁ ਅਸੀਂ ਜਾਣੂ ਕਰਾਇਆ ਜੋ ਸਾਡੇ ਕੋਲ ਸੀਗਾ, ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਬਿਨਾਂ ਕਿਸੇ ਦਬਾਅ ਦੇ ਹੇਠਾਂ ਆ ਕੇ ਉਹ ਫੈਸਲਾ ਕਰਨ। ਬਾਕੀ ਉਹਨਾਂ ਨੂੰ ਮੈਂ ਵਿਸ਼ਵਾਸ ਦਿਵਾਇਆ ਵੀ ਜੋ ਵੀ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਪਿਛਲੇ ਸਮੇਂ 'ਚ ਕਿ ਤੁਹਾਡੇ ਬੱਚੇ ਬਾਹਰ ਹੈ, ਤੇ ਅਸੀਂ ਮੈਂ ਵਿਸ਼ਵਾਸ ਦਿਵਾਇਆ ਕਿ ਅਸੀਂ ਪੂਰਨ ਤੌਰ ਤੇ ਉਹਨਾਂ ਦੇ ਨਾਲ ਹੈ, ਸਾਡਾ ਪੂਰਾ ਸਮਰਥਨ ਹੈ ਉਹਨਾਂ ਨੂੰ। ਮੈਂ ਬਾਹਰ ਦੀ ਸਿੱਖ ਕੌਮ ਨੂੰ ਵੀ ਅਪੀਲ ਕਰਦਾ ਕਿ ਉਹਨਾਂ ਦੇ ਬੱਚਿਆਂ ਦਾ ਧਿਆਨ ਰੱਖੇ, ਉਹਨਾਂ ਨੂੰ ਮਿਲਦੇ ਗਿਲਦੇ ਰਹਿਣ ਬਈ ਉਹ ਠੀਕ ਠਾਕ ਹੈ, ਹਾਲ ਚਾਲ ਉਹਨਾਂ ਦਾ ਪੁੱਛਦੇ ਰਹਿਣ।
ਜਿਵੇਂ ਕਿ ਸੁਖਬੀਰ ਬਾਦਲ ਵੱਲੋਂ ਅਸਤੀਫਾ ਵੀ ਦਿੱਤਾ ਗਿਆ ਪਾਰਟੀ, ਪਰ ਉਹਨਾਂ ਵੱਲੋਂ ਜਿਹੜਾ ਕਿ ਨਾਮ ਮਨਜ਼ੂਰ ਕੀਤਾ ਗਿਆ, ਕਿਵੇਂ ਦੇਖਦੇ ਹੋ ਇਸ ਮਸਲੇ ਨੂੰ?
ਬਾਈ ਜੀ, ਉਹ ਜਿਵੇਂ ਨਾ ਸੁਖਬੀਰ ਬਾਦਲ ਇੱਕ ਦੇਖੋ ਆਮ ਵੋਟ ਤਾਂ ਉਹਨਾਂ ਨੂੰ ਪੈਂਦੀ ਨਹੀਂ, ਕਿਉਂਕਿ ਨਿਰੰਤਰ ਹਾਰ ਹੁੰਦੀ ਆਈ ਆ ਤਿੰਨ ਚਾਰ ਇਲੈਕਸ਼ਨਾਂ ਦੇ ਵਿੱਚ। ਸੁਖਬੀਰ ਬਾਦਲ ਹੁਣ ਅਕਾਲੀ ਦਲ ਦਾ ਨਹੀਂ, ਇੱਕ ਗਰੁੱਪ ਹੈ।
ਸੌ ਦੋ ਸੌ ਬੰਦਿਆਂ ਦਾ, ਉਹਨਾਂ ਦਾ ਪ੍ਰਧਾਨ ਹੈ। ਉਹਨਾਂ ਨੇ ਬੇਸ਼ੱਕ ਅਸਤੀਫਾ ਦੇਤਾ, ਚਾਹੇ ਉਹਨਾਂ ਨੇ ਮਨਜ਼ੂਰ ਕੀਤਾ ਚਾਹੇ ਨਹੀਂ ਕੀਤਾ, ਜੇ ਉਹ ਮਨਜ਼ੂਰ ਕਰ ਵੀ ਲੈਂਦੇ, ਉਹਨਾਂ ਨੇ ਹੋਰ ਦੋ ਮਹੀਨੇ ਨੂੰ, ਕਿਉਂਕਿ ਉਹੀ ਉਹਦੇ ਬੰਦੇ ਆ ਜਿਹੜੇ ਉਹਨਾਂ ਨੂੰ ਸਪੋਰਟ ਕਰਦੇ ਆ, ਜਿੰਨੇ ਬੰਦੇ ਉਹਨਾਂ ਨੇ ਦੁਬਾਰਾ ਚੁਣ ਕੇ ਉਹਨੂੰ ਫੇਰ ਬਣਾ ਦੇਣਾ ਸੀ। ਉਹ ਤਾਂ ਮਨਜ਼ੂਰ ਕੀਤਾ ਨਹੀਂ ਕੀਤਾ ਇੱਕੋ ਗੱਲ ਹੈ।
ਹਾਂ, ਬੀਤੇ ਦਿਨ ਵੇਖਿਆ ਗਿਆ ਕਿ ਜਥੇਦਾਰ ਜੀ ਨਾਲ ਗੁਪਤ ਮੀਟਿੰਗਾਂ ਵੀ ਉਹਨਾਂ ਵੱਲੋਂ ਕੀਤੀਆਂ ਗਈਆਂ, ਕਿਤੇ ਨਾ ਕਿਤੇ ਦੇਖਿਆ ਗਿਆ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਹੱਲ।
ਦਬਾਅ ਅਸੀਂ ਉਹੀ ਆਏ ਸੀ, ਤਾਂ ਹੀ ਮਿਲਣ ਆਏ ਆ ਵੀ ਉਹ ਬਿਨਾਂ ਕਿਸੇ ਦਬਾਅ ਤੋਂ ਆ ਕੇ, ਦਬਾਅ ਥੱਲੇ ਆ ਕੇ ਫੈਸਲਾ ਲੈਣ।